ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਮਾਂ ਕਿਸ ਕਦਰ ਇੱਥੇ ਹੈਵਾਨ ਬਣੀ ਹੈ। ਜੀ ਹਾਂ, ਆਸ਼ਿਕ ਦੇ ਨਾਲ ਮਿਲ ਕੇ ਇੱਥੇ ਛੋਟੀ ਜਿਹੀ ਬੱਚੀ ਨੂੰ ਦਰਦਨਾਕ ਮੌਤ ਇਸ ਮਾਂ ਨੇ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਇਸ ਬੱਚੀ ਦੀ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਉੱਤੇ, ਕਿੰਨੀ ਛੋਟੀ ਤੇ ਮਾਸੂਮ ਬੱਚੀ ਤਨਵੀ ਜਿਸ ਦਾ ਨਾਂ ਦੱਸਿਆ ਜਾ ਰਿਹਾ ਹੈ। ਬੜੀ ਹੀ ਜਿਹੜੀ ਮੰਦਭਾਗੀ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। ਦੋਸ਼ੀ ਮਾਂ ਤੇ ਉਸ ਦਾ ਪ੍ਰੇਮੀ ਅਜੇ ਤੱਕ ਫਰਾਰ ਹੈ ਤੇ ਦੱਸ ਦਈਏ ਕਿ ਮਾਂ ਵੱਲੋਂ ਇਹ ਕਰਤੂਤ ਇੱਥੇ ਕੀਤੀ ਗਈ ਹੈ, ਮਾਂ ਵੱਲੋਂ ਇਹ ਹਰਕਤ ਕੀਤੀ ਗਈ ਹੈ। ਆਖਿਰ ਵਜ੍ਹਾ ਕੀ ਹੈ, ਇਹ ਤਾਂ ਜਾਂਚ ਦੇ ਘੇਰੇ ਦੇ ਵਿੱਚ ਹੈ, ਪਰ ਇਸ ਵੇਲੇ ਦੀ ਵੱਡੀ ਖਬਰ ਹੈ ਕਿ ਮਾਂ ਨੇ ਹੀ ਆਪਣੀ ਬੱਚੀ ਨੂੰ, ਮਾਸੂਮ ਬੱਚੀ ਨੂੰ ਮੌਤ ਦੇ ਦਿੱਤੀ ਹੈ ਤੇ ਬਹੁਤ ਹੀ ਦਰਦਨਾਕ ਮੌਤ ਇੱਥੇ ਦਿੱਤੀ ਗਈ ਹੈ। ਦੱਸ ਦਈਏ ਕਿ ਕੁੱਟ-ਕੁੱਟ ਕੇ ਮੌਤ ਦੇ ਘਾਟ ਇਸ ਬੱਚੀ ਨੂੰ ਉਤਾਰਿਆ ਗਿਆ ਹੈ। ਕਿੰਨੀ ਖੁਸ਼ ਹੈ ਬੱਚੀ ਇਸ ਤਸਵੀਰਾਂ ਦੇ ਵਿੱਚ ਦੇਖ ਪਾ ਰਹੇ ਹੋ ਤੁਸੀਂ। ਤੇ ਇਸ ਵੇਲੇ ਦੀ ਇਹ ਵੱਡੀ ਖਬਰ ਹੈ ਕਿ ਮਾਂ ਵੱਲੋਂ ਹੀ ਇਹ ਹਰਕਤ ਕੀਤੀ ਗਈ ਹੈ। ਮਾਂ ਵੱਲੋਂ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੀ 5 ਸਾਲਾ ਮਾਸੂਮ ਬੱਚੀ ਨੂੰ ਕੁੱਟ-ਕੁੱਟ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਹੈ, ਮਾਂ ਕਿਸ ਕਦਰ ਹੈਵਾਨ ਬਣੀ ਹੈ। ਤੁਸੀਂ ਦੇਖ ਸਕਦੇ ਹੋ ਛੋਟੀ ਜਿਹੀ ਮਾਸੂਮ ਬੱਚੀ ਦੀ ਇਹ ਤਸਵੀਰਾਂ। ਆਸ਼ਿਕ ਦੇ ਨਾਲ ਮਿਲ ਕੇ ਮਾਸੂਮ ਬੱਚੀ ਨੂੰ ਇੱਥੇ ਇੱਕ ਮਾਂ ਨੇ ਦਰਦਨਾਕ ਮੌਤ ਦਿੱਤੀ ਹੈ। 5 ਸਾਲਾਂ ਦੀ ਇਹ ਬੱਚੀ ਇੱਥੇ ਦੱਸੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦੋਸ਼ੀ ਮਾਂ ਤੇ ਉਸਦਾ ਪ੍ਰੇਮੀ ਅਜੇ ਤੱਕ ਫਰਾਰ ਇੱਥੇ ਦੱਸਿਆ ਜਾ ਰਿਹਾ ਹੈ। ਪੁਲਿਸ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ ਤੇ ਜਾਂਚ ਦੇ ਵਿੱਚ ਇਹ ਆਖਿਰਕਾਰ ਕਿਉਂ ਇੱਥੇ ਮੌਤ ਦੇ ਘਾਟ ਬੱਚੀ ਨੂੰ ਉਤਾਰਿਆ ਗਿਆ, ਇਹ ਸਾਰੀ ਜਾਂਚ ਦੇ ਮੱਦੇਨਜ਼ਰ ਹੈ। ਪਰ ਇਸ ਵੇਲੇ ਦੀ ਵੱਡੀ ਖਬਰ ਹੈ ਕਿ ਕਿਸ ਕਦਰ ਇੱਕ ਮਾਂ ਇੱਥੇ ਹੈਵਾਨ ਬਣੀ, ਕਿਸ ਕਦਰ ਆਪਣੀ ਬੱਚੀ ਨੂੰ ਇੱਕ ਮਾਂ ਨੇ ਦਰਦਨਾਕ ਮੌਤ ਦਿੱਤੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ।